ਸਾਹਿਤਕਾਰ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੁਰਸ਼ਰਨ ਸਿੰਘ ਕਾਕਾ ਦੀ ਪੁਸਤਕ ਰੂਹਾਨੀ ਸਫ਼ਰ ਲੋਕ ਅਰਪਣ ਹੋ ਚੁੱਕੀ ਹੈ। ਮੇਰੇ ਤੋਂ ਪਹਿਲਾਂ ਅਵਤਾਰ ਸਿੰਘ ਖਾਲਸਾ ਜੀ ਨੇ ਪੇਪਰ ਪੜ੍ਹਿਆ ਅਤੇ ਦੂਸਰਾ ਪੇਪਰ ਕੱਲ੍ਹ ਹੀ ਮੇਰੀ ਕੰਮਾਂ ਦੀ ਰਾਏ ਲਗਾਈ ਗਈ ਸੀ। ਸੋ ਇਹਨਾਂ ਦੀ ਪੁਸਤਕ ਬਾਰੇ ਜਾਣ ਪਛਾਣ ਕਿਸ ਤਰ੍ਹਾਂ ਹੈ। ਗੁਰਸ਼ਰਨ ਸਿੰਘ ਕਾਕਾ ਦਾ ਕਾਵਿ ਸੰਗ੍ਰਹਿ ਰੂਹਾਨੀ ਸਫ਼ਰ ਸਾਹਿਤਿਕ ਕਲਸ਼ਿਆ ਪਬਲੀਕੇਸ਼ਨ ਪਟਿਆਲਾ ਵੱਲੋਂ ਪ੍ਰਕਾਸ਼ਿਤ ਇੱਕ ਅਹਿਮ ਰਚਨਾ ਹੈ, ਜੋ ਕਵੀ ਦੀਆਂ ਭਾਵਨਾਵਾਂ ਅਤੇ ਅਧਿਆਤਮਿਕ ਅਨੁਭਵਾਂ ਦਾ ਪ੍ਰਗਟਾਵਾ ਹੈ। ਬਕਾਇਦਾ I S B N number ਲੱਗੀ ਇਸ ਪੁਸਤਕ ਦੀ ਕੀਮਤ ਦੋ ਸੌ ਰੁਪਏ ਹੈ। ਸੱਠ ਪੰਨਿਆਂ ਦੀ ਇਸ ਕਹਾਣੀ ਸੰਗ੍ਰਹਿ 'ਚ ਕੁੱਲ ਛਿਆਲੀ ਕਵਿਤਾਵਾਂ ਹਨ। ਜਿੱਥੇ ਕਵੀ ਨੇ ਆਪਣੇ ਲਿਖਣ ਦੇ ਸ਼ੌਕ ਦੀ ਸ਼ੁਰੂਆਤ ਆਪਣੀ ਸਕੂਲੀ ਪੜ੍ਹਾਈ ਦੌਰਾਨ ਕੀਤੀ, ਉੱਥੇ ਪੇਸ਼ੇ ਵਜੋਂ ਬੈਂਕ ਦੀ ਨੌਕਰੀ ਦੇ ਰੁਝੇਵਿਆਂ ਦੌਰਾਨ ਵੀ ਉਹਨਾਂ ਦੀ ਸਾਹਿਤਕ ਮੱਸ ਬਰਕਰਾਰ ਰਹੀ। ਇਸ ਪੁਸਤਕ ਤੋਂ ਪਹਿਲਾਂ ਉਹਨਾਂ ਦੇ ਉਹਨਾਂ ਦਾ ਕਹਾਣੀ ਸੰਗ੍ਰਹਿ ਅਸਹਿ ਅਹਿਸਾਸ ਵੀ ਛਪ ਚੁੱਕਾ ਹੈ ਅਤੇ ਛੇ ਹੋਰ ਸਾਂਝੀਆਂ ਪੁਸਤਕਾਂ ਵਿੱਚ ਵੀ ਉਹਨਾਂ ਦੀਆਂ ਰਚਨਾਵਾਂ ਲੱਗ ਚੁੱਕੀਆਂ ਹਨ। ਅਸਹਿ ਅਹਿਸਾਸ ਇੱਕ ਸਾਲ ਪਹਿਲਾਂ ਯਾਨੀ ਵੀਹ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਥੇ ਹੀ ਰਿਲੀਜ਼ ਕੀਤੀ ਗਈ। ਰੂਹਾਨੀ ਸਫ਼ਰ ਪੁਸਤਕ ਰੂਪ ਮੂਲ ਰੂਪ ਵਿੱਚ ਕਵੀ ਦੇ ਵੱਧਦੀ ਉਮਰ ਦੇ ਤਜਰਬਿਆਂ 'ਤੇ ਅਤੇ ਉਸਦੇ ਆਤਮਿਕ ਸਫ਼ਰ ਦਾ ਬਿਆਨ ਹੈ। ਇਸ ਸੰਗ੍ਰਹਿ ਦੀਆਂ ਕਵਿਤਾਵਾਂ ਨੂੰ ਔਸ਼ਧੀ ਦਾ ਦਰਜਾ ਦਿੱਤਾ ਜਾ ਸਕਦਾ ਹੈ, ਜੋ ਮਨੁੱਖੀ ਰੋਗਾਂ, ਵਿਕਾਰਾਂ ਅਤੇ ਉਹਨਾਂ ਦੇ ਇਲਾਜ, ਦਵਾਈ ਦਾ ਸੁਮੇਲ ਹਨ। ਕਵੀ ਅਨੁਸਾਰ ਕਵਿਤਾ ਰੂਹ ਦੇ ਬੋਲ ਅਤੇ ਲਿਖਾਰੀ ਦਾ ਸਮਤੋਲ ਹੁੰਦੀ ਹੈ। ਇਸ ਪੁਸਤਕ ਦਾ ਮੁੱਖ ਮੰਤਵ ਦੁਨਿਆਵੀ ਬੰਧਨਾਂ ਤੋਂ ਸ਼ੁਰੂ ਹੋ ਕੇ ਮੈਂ ਤੇ ਮੇਰਾ ਰੱਬ ਦੀ ਮੰਜ਼ਿਲ ਤੱਕ ਪਹੁੰਚਣਾ ਹੈ, ਜਿਸ ਵਿੱਚੋਂ ਭਗਤੀ, ਸਿਫਤ, ਆਤਮ ਚਿੰਤਨ ਅਤੇ ਸਮਾਜਿਕ ਸੇਧ ਵਰਗੇ ਕਈ ਪੜਾਅ ਲੰਘਦੇ ਹਨ। ਸੰਗ੍ਰਹਿ ਦੀ ਸਿਰਲੇਖ ਕਵਿਤਾ ਰੂਹਾਨੀ ਸਫ਼ਰ ਹੀ ਇਸ ਪੁਸਤਕ ਦੇ ਸਮੁੱਚੇ ਭਾਵ ਨੂੰ ਦਰਸਾਉਂਦੀ ਹੈ, ਜਿਸ ਵਿੱਚ ਕਵੀ ਰੂਹ ਦੀ ਕੁਦਰਤ ਨਾਲ ਗੱਲਾਂ ਕਰਨ, ਇਕਾਂਤ ਵਿੱਚ ਬਹਿ ਕੇ ਮੀਂਹ ਦੀਆਂ ਬੂੰਦਾਂ ਦਾ ਨਵਾਂ ਰਾਗ ਸੁਣਨ ਅਤੇ ਖਿਆਲਾਂ ਦੇ ਬੂਹੇ ਖੋਲ੍ਹਣ ਦੀ ਗੱਲ ਕਰਦਾ ਹੈ। ਇਹ ਸਫ਼ਰ ਅਸਲ ਵਿੱਚ ਦੁਨੀਆਂਦਾਰੀ ਦੇ ਸ਼ੋਰ ਤੋਂ ਦੂਰ ਹੋ ਕੇ ਅੰਦਰੂਨੀ ਸ਼ਾਂਤੀ ਅਤੇ ਰੱਬੀ ਮਿਲਾਪ ਵੱਲ ਵਧਣ ਦੀ ਯਾਤਰਾ ਹੈ।
ਇਸ ਸਫ਼ਰ ਦੌਰਾਨ ਕਈ ਅਹਿਮ ਮੋੜ ਆਉਂਦੇ ਹਨ, ਜਿਵੇਂ ਕਿ ਦੁਨਿਆਵੀ ਮੋਹ ਮਾਇਆ ਦੇ ਘੇਰੇ ਵਿੱਚ ਫਸਿਆ ਜੱਗ ਸੁੱਤਾ ਰਹਿੰਦਾ ਹੈ, ਪਰ ਕਵੀ ਰੱਬ ਦੀ ਰਹਿਮਤ ਸਦਕਾ ਜਾਗਦਾ ਹੋਇਆ ਬੰਦ ਅੱਖਾਂ ਨਾਲ ਦੀਦਾਰ ਕਰਦਾ ਹੈ। ਕਵੀ ਆਪਣੇ ਸਫ਼ਰ ਵਿੱਚ ਤਨਹਾਈ ਨੂੰ ਚੰਗਾ ਮਹਿਸੂਸ ਕਰਦਾ ਹੈ, ਕਿਉਂਕਿ ਇਕੱਲ ਵਿੱਚ ਸਿਰਫ ਪਰਮਾਤਮਾ ਦੀ ਯਾਦ ਹੀ ਬਾਕੀ ਰਹਿੰਦੀ ਹੈ ਅਤੇ ਦੁਨੀਆ ਦੀ ਬਕਾਈ ਭੁੱਲ ਜਾਂਦੀ ਹੈ। ਇਹ ਦਰਸਾਉਂਦਾ ਹੈ ਕਿ ਰੂਹਾਨੀ ਸਫ਼ਰ ਇੱਕ ਅੰਦਰੂਨੀ ਪ੍ਰਕਿਰਿਆ ਹੈ, ਜੋ ਇਕਾਂਤ ਵਿੱਚ ਹੀ ਸੰਪੂਰਨ ਹੁੰਦੀ ਹੈ। ਕਵੀ ਦੀਆਂ ਬਹੁਤੀਆਂ ਕਵਿਤਾਵਾਂ ਉਸਦੇ ਮਾਲਕ, ਉਸਤਾਦ ਜਾਂ ਰਹਿਬਰ ਪ੍ਰਤੀ ਅਥਾਹ ਪਿਆਰ ਅਤੇ ਸਿਫਤ ਯਾਨੀ ਉਸਤਤ ਨੂੰ ਸਮਰਪਿਤ ਹਨ। ਕਵਿਤਾ ਸਿਫਤ ਵਿੱਚ ਕਵੀ ਰੱਬ ਨਜ਼ਰ, ਗੁਰਬਾਣੀ ਦੀ ਸੋਭਾ ਅਤੇ ਪਰਵਰਦਿਗਾਰ ਦੇ ਪਿਆਰ ਦੀ ਗੱਲ ਕਰਦਾ ਹੈ। ਉਹ ਪਰਮਾਤਮਾ ਨੂੰ ਮੁਕਤੀ ਦਾ ਦਾਤਾ ਕਹਿੰਦਾ ਹੈ, ਜਿਸ ਦੀ ਬਾਣੀ ਕਾਜ ਸਵਾਰਦੀ ਹੈ। ਇਸ ਸੰਗ੍ਰਹਿ ਵਿੱਚ ਇਸ਼ਕ ਹਕੀਕੀ ਦਾ ਰੰਗ ਬਹੁਤ ਗੂੜ੍ਹਾ ਹੈ। ਕਵਿਤਾ ਤੇਰਾ ਜ਼ਿਕਰ ਵਿੱਚ ਕਵੀ ਦੱਸਦਾ ਹੈ ਕਿ ਜਦੋਂ ਵੀ ਉਸਦਾ ਮਾਲਕ ਦਾ ਜ਼ਿਕਰ ਆਉਂਦਾ ਹੈ ਤਾਂ ਉਹ ਗੁੰਮਸੁੰਮ ਹੋ ਜਾਂਦਾ ਹੈ ਅਤੇ ਤੇਰੇ ਖਿਆਲਾਂ 'ਚ ਖੋ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਨੂੰ ਅੰਦਰੂਨੀ ਧਾਰਾ ਨਾਲ ਪਰੋਈ ਜਾਂਦਾ ਹੈ। ਕਵਿਤਾ ਤੇਰਾ ਵਿਸਾਰਾ ਵਿੱਚ ਪਰਮਾਤਮਾ ਦੀ ਸਰਬ ਵਿਆਪਕਤਾ ਨੂੰ ਬਿਆਨ ਕਰਦਾ ਹੈ, ਜਿੱਥੇ ਉਸ ਨੂੰ ਪੰਜ ਤੱਤਾਂ ਵਿੱਚ ਸ੍ਰਿਸ਼ਟੀ ਅਤੇ ਕਣ ਕਣ ਦੇ ਵਿੱਚ ਤੇਰਾ ਵਸਾਰਾ ਨਜ਼ਰ ਆਉਂਦਾ ਹੈ। ਗੁਰਸ਼ਰਨ ਸਿੰਘ ਕਾਕਾ ਗੁਰੂ ਦੀ ਰਹਿਮਤ ਦੀ ਅਹਿਮੀਅਤ ਨੂੰ ਵੀ ਦਰਸਾਉਂਦਾ ਹੈ। ਕਵਿਤਾ ਰਹਿਮਤਾਂ ਵਿੱਚ ਉਹ ਮਨੁੱਖ ਨੂੰ ਆਪਣੇ ਔਗੁਣ ਵਿਕਾਰਾਂ ਨੂੰ ਮਤੋਰਨ ਅਤੇ ਨਿਰਮਲ ਬਾਣੀ ਦੇ ਖਰੇ ਸ਼ਲੋਕ ਭੁੱਲ ਕੇ ਭਰਮ ਪਖੰਡਾਂ ਦੇ ਸ਼ੋਰ ਵਿੱਚ ਪੈਣ ਦਾ ਅਹਿਸਾਸ ਕਰਾਉਂਦਾ ਹੈ। ਕਵੀ ਦੱਸਦਾ ਹੈ ਕਿ ਪਰਮਾਤਮਾ ਦੇ ਭੰਡਾਰ ਭਰੇ ਹਨ ਅਤੇ ਵੰਡ ਨਿਸ਼ਕਾਮ ਹੈ, ਪਰ ਮਨੁੱਖੀ ਮਨ ਭੁੱਖਾ ਲਾਲਚੀ ਚੋਰ ਹੈ। ਕਵੀ ਇਸ ਸੰਗ੍ਰਹਿ ਵਿੱਚ ਆਤਮ ਚਿੰਤਨ 'ਤੇ ਬਲ ਦਿੰਦਾ ਹੋਇਆ ਮਨੁੱਖੀ ਮਨੁੱਖ ਨੂੰ ਸਹੀ ਜੀਵਨ ਜਾਚ ਦੀ ਸੇਧ ਦਿੰਦਾ ਹੈ। ਕਵਿਤਾ ਮੈਂ ਹਉਮੈ ਦੇ ਵਿਨਾਸ਼ਕਾਰੀ ਰੂਪ ਨੂੰ ਬਿਆਨ ਕਰਦੀ ਹੈ। ਕਵੀ ਕਹਿੰਦਾ ਹੈ ਕਿ ਉਸਦੇ ਅੰਦਰੋਂ ਮੈਂ ਨਾ ਮੁੱਕੀ, ਜਿਸ ਕਾਰਨ ਉਸਦੇ ਮਿੱਤਰ ਦੂਰ ਹੋ ਗਏ ਅਤੇ ਰਿਸ਼ਤੇ ਟੁੱਟ ਗਏ। ਇਹ ਕਵਿਤਾ ਸੋਝੀ ਮਿਲਣ ਉੱਤੇ ਮੈਂ ਦੀ ਥਾਂ ਤੂੰ ਤੂੰ ਪਰਮਾਤਮਾ ਕਰਨ ਦੇ ਸਿੱਟੇ ਵਜੋਂ ਜ਼ਿੰਦਗੀ ਦੇ ਬਦਲਣ ਦੀ ਗੱਲ ਕਰਦੀ ਹੈ। ਇਸੇ ਤਰ੍ਹਾਂ ਮਨ ਨੂੰ ਨਿਹਾਰ ਕਵਿਤਾ ਵਿੱਚ ਕਵੀ ਦੂਜਿਆਂ ਦੇ ਐਬ ਨੂੰ ਗਿਣਾਉਣ ਦੀ ਬਜਾਏ ਆਪਣੇ ਮਨ ਦੀ ਮੈਲ ਉਤਾਰਨ ਅਤੇ ਆਪਣੇ ਆਪ ਨੂੰ ਨਿਹਾਰਨ ਦੀ ਪ੍ਰੇਰਨਾ ਦਿੰਦਾ ਹੈ। ਇਸ ਸੰਗ੍ਰਹਿ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਮੌਤ ਦੀ ਸੱਚਾਈ ਹੈ। ਕਵਿਤਾ ਮੌਤ ਡਰਾਵੇ ਬੰਦੇ ਨੂੰ ਵਿੱਚ ਮਰਨ ਨੂੰ ਇੱਕ ਅਟੱਲ ਸੱਚਾਈ ਕਿਹਾ ਗਿਆ ਹੈ। ਖੈਰ, ਬੰਦੇ ਮੌਤ ਤੋਂ ਡਰਦੇ ਹੋਏ ਹਰ ਪਲ ਮਰਦੇ ਹਨ, ਪਰ ਉੱਤਮ ਮਰਨਾ ਉਹ ਹੈ ਜਦੋਂ ਮਨੁੱਖ ਹਉਮੈ ਨੂੰ ਹੀ ਮਾਰ ਲੈਂਦਾ ਹੈ। ਕਵੀ ਦਾ ਜੀਵਨ ਦੌੜ ਪ੍ਰਤੀ ਨਜ਼ਰੀਆ ਵੀ ਸਪਸ਼ਟ ਹੈ। ਜੀਵਨ ਦੀ ਦੌੜ ਮੁੱਕਣੀ ਨਹੀਂ, ਪਰ ਸਾਹ ਜ਼ਰੂਰ ਮੁੱਕ ਜਾਣੇ ਹਨ। ਇਸ ਲਈ ਲਿਖਿਆ ਗਿਆ ਹੈ, ਆਪਣੇ ਸੰਗ ਤੂੰ ਬਹਿ ਲਾ ਦੋ ਪਲ, ਕਿਉਂਕਿ ਦਮ ਦਾ ਨਹੀਂ ਵਸਾਹ ਬੰਦਿਆ। ਕਵਿਤਾ ਬਾਣੀ ਦਾ ਲੜ ਵਿੱਚ ਕਵੀ ਮਨੁੱਖੀ ਗਲਤੀਆਂ ਨੂੰ ਰੱਬ ਤੇ ਨਾ ਮੜ੍ਹਨ, ਹੰਕਾਰ ਹੰਕਾਰ ਨਾ ਕਰਨ ਅਤੇ ਫਿਕਰਾਂ ਸੰਸੇ ਛੱਡ ਕੇ ਬਾਣੀ ਪੜ੍ਹਨ ਦੀ ਨਸੀਹਤ ਦਿੰਦਾ ਹੈ। ਉਸ ਅਨੁਸਾਰ ਪਰਮਾਤਮਾ ਦੇ ਲਈ ਪਰਮਾਤਮਾ ਦੀ ਰਹਿਮਤ ਲਈ ਲਿਖਿਆ ਲਿਖਿਆ ਗਿਆ ਹੈ ਕਿ ਬਾਣੀ ਦਾ ਲੜ ਫੜ ਕਰਿਆ ਕਰ। ਗੁਰਸ਼ਰਨ ਕਾਕਾ ਦੀ ਸ਼ੈਲੀ ਸਰਲ, ਸੁੱਚੀ ਅਤੇ ਭਾਵਨਾਤਮਕ ਛੋਹ ਵਾਲੀ ਹੈ। ਉਹ ਰੋਜ਼ਾਨਾ ਜੀਵਨ ਦੇ ਤਜਰਬਿਆਂ ਨੂੰ ਰੂਹਾਨੀ ਵਿਚਾਰਧਾਰਾ ਨਾਲ ਜੋੜ ਕੇ ਪੇਸ਼ ਕਰਦਾ ਹੈ। ਭਾਵੇਂ ਕਵੀ ਨੇ ਆਪਣੇ ਜ਼ਿਆਦਾਤਰ ਜੀਵਨ ਵਿੱਚ ਇੱਕ ਬੈਂਕ ਅਫਸਰ ਵਜੋਂ ਬਿਤਾਇਆ ਹੈ, ਪਰ ਫਿਰ ਵੀ ਉਹਨਾਂ ਦੀ ਕਵਿਤਾ ਵਿੱਚ ਸੇਵਕੀ ਭਾਵ ਅਤੇ ਅਧਿਆਤਮਿਕ ਭਟਕਣ ਨੂੰ ਸੇ ਸੇਧ ਦੇਣ ਦਾ ਸੰਦੇਸ਼ ਪ੍ਰਮੁੱਖ ਹੈ। ਉਹ ਸੱਚ ਨੂੰ ਲੱਭਣ ਵਾਲਾ ਖੋਜੀ ਹੈ। ਇਸ ਪੁਸਤਕ ਵਿੱਚ ਕਈ ਜਗ੍ਹਾ ਪਰੂਫ ਰੀਡਿੰਗ ਦੀਆਂ ਗਲਤੀਆਂ ਹੋਣ ਕਰਕੇ ਕਵਿਤਾ ਦੇ ਰਸ ਵਿੱਚ ਥੋੜ੍ਹੀ ਖਰੋਚ ਜਿਹੀ ਆ ਜਾਂਦੀ ਹੈ। ਫਿਰ ਵੀ ਇਹ ਕਾਵਿ ਸੰਗ੍ਰਹਿ ਰੂਹਾਨੀ ਸਫ਼ਰ ਆਧੁਨਿਕ ਪੰਜਾਬੀ ਕਵਿਤਾ ਵਿੱਚ ਇੱਕ ਅਜਿਹਾ ਪ੍ਰਯਾਸ ਹੈ ਜੋ ਮਨੁੱਖ ਨੂੰ ਆਤਮਿਕਤਾ ਉੱਤੇ ਜਗਾਉਣ ਦਾ ਹੋਕਾ ਦਿੰਦਾ ਹੈ। ਇਹ ਸੰਗ੍ਰਹਿ ਮਾਇਆ ਦੇ ਘੇਰੇ ਵਿੱਚ ਫਸੇ ਮਨੁੱਖ ਨੂੰ ਮਨੁੱਖ ਨੂੰ ਸੱਚੇ ਟਿਕਾਣੇ ਦੀ ਭਾਲ ਕਰਨ, ਹਉਮੈ ਤਿਆਗਣ ਅਤੇ ਗੁਰਬਾਣੀ ਦੇ ਲੜ ਲੱਗਣ ਦੀ ਪ੍ਰੇਰਨਾ ਦੇ ਕੇ ਇੱਕ ਸੁੱਚੇ ਅਤੇ ਸਚਿਆਰੇ ਜੀਵਨ ਦੇ ਨਜ਼ਾਰੇ ਨੂੰ ਮਾਣਨ ਲਈ ਸੱਦਾ ਦਿੰਦਾ ਹੈ। ਇਸ ਤਰ੍ਹਾਂ ਇਹ ਪੁਸਤਕ ਨਿੱਜੀ ਭਾਵਨਾਵਾਂ ਤੋਂ ਸ਼ੁਰੂ ਹੋ ਕੇ ਸਮੁੱਚੀ ਕਾਇਨਾਤ ਲਈ ਇੱਕ ਉੱਤਮ ਅਤੇ ਸਕਾਰਾਤਮਕ ਸੰਦੇਸ਼ ਦੇਣ ਵਿੱਚ ਸਫਲ ਹੁੰਦੀ ਹੈ। ਗੁਰਸ਼ਰਨ ਸਿੰਘ ਕਾਕਾ ਵਧਾਈ ਦੇ ਪਾਤਰ ਹਨ। ਪ੍ਰਕਾਸ਼ਨਾਂ ਦੇ ਇਸ ਅਵਸਰ 'ਤੇ ਇਸ ਪੁਸਤਕ ਦਾ ਸਵਾਗਤ ਕਰਦਾ ਹਾਂ। ਧੰਨਵਾਦ।
ਵਾਹ, ਬਹੁਤ ਬਹੁਤ ਵਧਾਈ।